ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਸ਼ਹਿਰ ਜੈਤੋ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਵੀ ਜੈਤੋ ਹੀ ਆ। ਤੇ ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਆ, ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਆ ਜੀ। ਮੇਰਾ ਮੋਬਾਈਲ ਨੰਬਰ 9592374003। ਦੋਸਤੋ, ਵੀਡੀਓ ਬਣਾਉਣ ਦਾ ਸਿਰਫ ਤੇਲ ਖਰਚਾ ਲਿੱਤਾ ਜਾਊਗਾ। ਲੋਕੇਸ਼ਨ ਮੇਰੀ ਮੋਗਾ। ਤੇ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਜਰਸੀ ਹੀਫਰ ਦਿਖਾਊਂਗਾ ਬਿਲਕੁਲ ਛੋਟੇ ਮੁੱਲ ਦੇ ਵਿੱਚ। ਸੋ ਵੀਡੀਓ ਨੂੰ ਐਂਡ ਤੱਕ ਵੇਖਿਆ ਜੇ, ਜਿਹਨੂੰ ਪਸੰਦ ਆ ਜੂ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਜੀ ਹੋਰਾਂ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਇੱਕ ਨੰਬਰ ਦੋਸਤੋ ਸੋਹਣੀ ਜਰਸੀ ਹੀਫਰ ਆ ਬਾਈ ਦੀ, 10 ਮਹੀਨੇ ਦੀ ਉਮਰ ਆ, ਮੱਧਰ ਰਿਕਾਰਡ 22 ਪਲੱਸ ਆ। ਦੋਸਤੋ, ਝੋਲੀ ਵੇਖ ਸਕਦੇ ਆ, ਕਰਮਾਂ ਵਾਲੀ ਦੇ ਚਾਰ ਹੀ ਥਣ ਆ, ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਬਾਕੀ ਦੋਸਤੋ ਬੂਥੀ ਬਾਥੀ ਬਹੁਤ ਸੋਹਣੀ ਆ, ਵੇਖ ਸਕਦੇ ਆ, ਛੋਟਾ ਜਿਹਾ ਕੰਨ ਆ, ਬੋਦੀ ਵਾਲੀ ਜਰਸੀ ਆ। ਹਾਈਟ ਵਾਈਜ਼ ਵੀ ਦੋਸਤੋ ਸੋਹਣੇ ਜਿਹੇ ਕੱਦ ਕਾਠ ਦੀ ਵੱਛੀ ਆ। ਕਰਮਾਂ ਵਾਲੀ ਦੇ ਚਾਰ ਹੀ ਥਣ ਆ, ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ, ਚਾਰਾਂ ਥਣਾਂ ਸੇਮ ਹੀ ਸਾਈਜ਼। ਝੋਲੀ ਮੈਂ ਵੱਛੀ ਦੀ ਨੇੜੇ ਤੋਂ ਵਿਖਾ ਦਿੰਨਾ ਆ। ਦੋਸਤੋ, ਵੇਖ ਸਕਦੇ ਆ, ਚਾਰ ਹੀ ਥਣ ਆ ਕਰਮਾਂ ਵਾਲੀ ਦੇ, ਗੁਲਾਬੀ ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ, ਚਾਰਾਂ ਥਣਾਂ ਸੇਮ ਹੀ ਸਾਈਜ਼, ਬੂਥੀ ਬਾਥੀ ਬਹੁਤ ਸੋਹਣੀ, ਛੋਟਾ ਜਿਹਾ ਕੰਨ, ਬੋਦੀ ਵਾਲੀ ਜਰਸੀ। ਇੱਕ ਨੰਬਰ ਵੱਛੀ ਦਾ ਪ੍ਰਾਈਸ ਬਾਈ ਨੇ ਰੱਖਿਆ ਹੋਇਆ 13,000 ਰੁਪਈਆ, ਉਹ 'ਚ ਬਾਈ ਕਹਿੰਦਾ ਮਾਣ ਤਾਨ ਹੋ ਜੂ। ਸੋ ਜਿਹਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਜੀ ਹੋਰਾਂ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤੱਕ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਜਲਦ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।